ਦੀ ਖਾਇਆ ਮੈਂ ਹਰ ਕੀ ਦਰਸ਼ਨ ਪਾਇਆ ਦੇ ਦੇ ਗੁੰਨੇ ਨੂੰ ਇੱਕ ਵਾਰੀ ਇਹ ਵੀ ਆ ਗਈ ਹੈ ਚਲੋ ਸੀ ਸਰੀਆ ਰਹੀ ਕਰੋ ਕਤਲਿਓ ਲਾਜ ਕਰੋ ਮੇਰੇ ਮਾਪੜਿਓ ਅੜਿਓ ਨੀ ਜੜਿਓ ਮੈਂ ਸ਼ਿਵਦਵਾਲੇ ਖੜਿਓ ਤੂੰ ਖੋਲਿਓ ਦਾ ਗੁੰਡਾ ਪੂਜਾ ਤੇਰੀ ਪੱਟੜੀ ਪੂਜਾ ਤੇਰੇ ਪੈ बुलंदी पाया मैं हर के दर्शन पाया चल हूं का के नहीं गई आके आ जा ऊपर चढ़ के करो चल ऐ फड़ो इनु फड़ो ऐ करो फड़ो ऐ चल चल करो का के श्री आरती करो कसल्यो लाग गुरु मु करो श्री